ਮੈਂ ਬਾਈ ਕੋਲ ਖੜਿਆ ਸੀਗਾ, ਮੈਂ ਕਿਹਾ ਬਾਈ ਯਾਰ ਤੂੰ ਤਵੀਆਂ ਨਾਲ ਵਾਹੁਣ ਲੱਗਿਆ ਪਿਆ, ਰੌਣੀ ਕਰ ਲੈਂਦਾ। ਮੈਂ ਕਿਹਾ ਮੇਰੇ ਵਰਗੇ ਸਾਰੇ ਰੌਣੀ ਕਰੀ ਆ। ਤੇ ਕਹਿੰਦਾ ਬਾਈ ਯਾਰ ਕਿਉਂ ਪਾਣੀ ਖਰਾਬ ਕਰਨਾ? ਕਹਿੰਦਾ ਤਾਂ ਥੋੜਾ ਮੋਟਾ ਤੇਲ ਹੀ ਆ, ਕਹਿੰਦਾ ਮੱਚ ਜੂ, ਕਿੱਡੀ ਗੱਲ ਆ। ਕਹਿੰਦਾ ਲ- ਹਜ਼ਾਰਾਂ ਲੱਖਾਂ ਟਨ ਪਾਣੀ ਖਰਾਬ ਹੋ ਜੂਗਾ। ਕਹਿੰਦਾ ਕਿਆਰਿਆਂ ਦੇ ਵਿੱਚ ਆਹ ਦੇਖ ਸਕਦੇ ਹੋ, ਇਹ ਵੀਰ ਤਵੀਆਂ ਪਾ ਕੇ ਹਨਾ, ਜਿਹਦੇ ਪਰਮਾਤਮਾ ਨੂੰ ਹਨਾ ਕੁਦਰਤ ਨੂੰ ਸਮਝਦਾ, ਪੈਸੇ ਨੂੰ ਨਹੀਂ ਕੋਈ ਸਮਝਦਾ ਬਾਈ। ਕਹਿੰਦਾ ਕੋਈ ਗੱਲ ਨਹੀਂ ਆ, ਦਸ ਵੀਹ ਲੀਟਰ ਵੱਧ ਮੱਚ ਜੂ, ਕਿੱਡੀ ਕੁ ਗੱਲ ਆ ਗਈ। ਇਹ ਭਰਾਵਾਂ ਲਈ ਸਲੂਟ ਆ ਯਾਰ। ਨਹੀਂ ਮੇਰੇ ਵਰਗੇ ਕੀ ਕਰਦੇ ਨੇ ਬਾਈ, ਵੱਡੇ ਵੱਡੇ ਟਰੈਕਟਰ ਨੇਗੇ ਹਨਾ, ਫੋਰ ਇੱਥੇ ਤੱਕ ਕਿ ਫੋਰ ਬਾਈ ਫੋਰ ਲੈ ਰੱਖੇ ਨੇ, ਪਰ ਜਦੋਂ ਵਾਹੁੰਦੇ ਨੇ ਰੌਣੀ ਕਰਕੇ, ਫਿਰ ਤਾਂ ਐਸਰੀ ਫਿਰ ਤਾਂ ਐਸਰ ਟਰੈਕਟਰ ਠੀਕ ਨੇ ਭਰਾ ਹਨਾ। ਆ ਬਾਈ ਨੂੰ ਸਲਾਮ ਆ ਯਾਰ ਹਨਾ। ਤੇ ਦੇਖ ਤਵੀਆਂ ਨਾਲ ਵਾਹੁਣ ਲੱਗਿਆ ਪਿਆ। ਇਹਦਾ ਕਿਹੜਾ ਜਿਗਰਾ ਨਹੀਂ ਕਰਦਾ ਸੀ, ਇਹਨੂੰ ਕਿਹੜਾ ਬਿੱਲ ਆਉਂਦਾ ਬਾਈ ਹਨਾ, ਵੀ ਬਿੱਲ ਆਉਂਦਾ ਹੋਊਗਾ ਵੀ ਚੱਲ ਆਪਾਂ ਵੀ ਤਾਂ ਬੰਦੇ ਨੇ ਮੋਟਰ ਨਹੀਂ ਛੱਡੀ, ਫ੍ਰੀ ਪਾਣੀ ਆ, ਮੋਟਰ ਛੱਡਣੀ ਤੀ, ਲਾਈਟ ਆਮ ਆ। ਪਰ ਨਹੀਂ, ਜਿਗਰਾ ਚਾਹੀਦਾ ਮੋਟਰ ਬੰਦ ਕਰਕੇ ਵਾਹਣ ਵਾਹੁਣ ਵਾਸਤੇ, ਤਵੀਆਂ ਪਾਉਣ ਵਾਸਤੇ ਜਿਗਰਾ ਚਾਹੀਦਾ। ਉਹ ਜਿਗਰਾ ਕਿਸੇ ਕਿਸੇ ਲਵੇ ਹੁੰਦਾ ਨਹੀਂ, ਜਿਗਰਾ ਜਿਗਰਾ ਹਰੇਕ ਚੱਕੀ ਫਿਰਦਾ ਲੜਨ ਵਾਸਤੇ, ਕਮੈਂਟ ਕਰਨ ਵਾਸਤੇ, ਹਰੇਕ ਦਾ ਜਿਗਰਾ। ਪਰ ਆਹ ਜਿਗਰੇ ਅਸਲੀ ਨੇ ਭਰਾ। ਮੈਂ ਬਹੁਤ ਮੈਂ ਬਾਈ ਕੋਲ ਖੜ ਕੇ ਗਿਆ, ਮੈਂ ਕਿਹਾ ਬਾਈ ਯਾਰ ਤੂੰ ਵਾਹ ਲੈਂਦਾ ਯਾਰ, ਮੈਂ ਕਿਹਾ ਰੌਣੀ ਕਰ ਲੈਂਦਾ। ਕਹਿੰਦਾ ਬਾਈ ਇਹ ਕੀ ਫਾਇਦਾ, ਕਹਿੰਦਾ ਯਾਰ ਕਿੰਨਾ ਕਿੰਨਾ, ਕਹਿੰਦਾ ਵਾਹਣ ਵਧੀਆ ਬਣਦਾ, ਉੱਲੀ ਰੋਗ ਤੋਂ ਵਧੀਆ ਹੁੰਦਾ, ਉੱਲੀ ਰੋਗ ਨਹੀਂ ਲੱਗਦਾ ਨਾ ਫਸਲ ਨੂੰ। ਤੇ ਸੋਚ ਬਹੁਤ ਵਧੀਆ ਬਾਈ ਦੀ ਯਾਰ। ਆਹ ਦੇਖ ਤਵੀਆਂ ਨਾਲ ਵਾਹ ਰਿਹਾ, ਦੇਖ ਤੇਲ ਜ਼ਰੂਰ ਵੱਧ ਮੱਚ ਰਿਹਾ, ਪਰ ਬਾਈ ਦਾ ਕਿਹੜਾ ਜੀ ਨਹੀਂ ਕਰਦਾ ਸੀ ਮਗਰ ਹਲ ਪਾ ਕੇ ਨਾ ਕੇਰਾਂ ਬਾਹ ਬਾਹ ਦਿੰਦਾ, ਪਰ ਨਹੀਂ, ਸਲੂਟ ਆ ਵੀਰ ਨੂੰ ਯਾਰ। ਤੇ ਨਾਲ ਇਹਨੇ ਦੇਖਿਆ, ਇਹਨੇ ਇਹਨੇ ਅੱਗ ਉੱਗ ਲਾਈ ਆ, ਪਰ ਦਰਖਤ ਨੂੰ ਕੋਈ ਸੇਕ ਨਹੀਂ ਲੱਗਣ ਦਿੱਤਾ। ਇਹ ਹੁੰਦਾ ਕੁਦਰਤ ਨਾਲ ਪਿਆਰ। ਲੈ, ਇਹਦਾ ਕਿਹੜਾ ਬਾਈ ਦਾ ਜੀ ਨਹੀਂ ਕਰਦਾ ਸੀ। ਆਹ ਖੜੇ ਨੇ ਦਰਖਤ ਸਾਰੇ ਹਰੇ ਭਰੇ ਖੜੇ ਨੇ ਬਾਈ ਹਨਾ। ਇਹ ਹੁੰਦਾ ਜਿਗਰਾ, ਬਾਈ ਨੂੰ ਸਲੂਟ ਆ ਵੀਰੇ ਇਹ ਚੀਜ਼ ਨੂੰ। ਲਾਈਟ ਆਮ ਛੱਡ ਰੱਖੀ ਆ, ਰੌਣੀਆਂ ਦੋ ਦੋ ਵਾਰ ਵਿੱਚ ਇਹੋ ਜਿਹੇ ਨੇ, ਦੋ ਦੋ ਵਾਰ ਕਰ ਰੱਖੀ ਆ। ਟਰੈਕਟਰ ਵੱਡੇ ਵੱਡੇ ਨੇਗੇ ਸੱਠ ਸੱਠ ਸੱਤਰ ਸੱਤਰ ਪਾਵਰਾਂ ਦੇ, ਪਰ ਰੌਣੀ ਕਰਕੇ ਵਾਹੁਣੇ ਨੇ ਯਾਰ, ਕੀ ਫਾਇਦਾ। ਫਿਰ ਤਾਂ ਪੱਚੀ ਗਿਆਰਾਂ ਐਸਰ ਸਕਾਲਟ ਲੈ ਲਓ ਬਾਈ ਹਨਾ, ਉਹ ਠੀਕ ਆ, ਕਿਉਂਕਿ ਰੌਣੀ ਕਰਕੇ ਹੀ ਵਾਹੁਣਾ। ਸਵਾਦ ਤਾਂ ਫੇਰ ਆ ਜਦੋਂ ਆਪਾਂ ਐ ਸੁੱਕੇ ਵਾਹਣ ਵਾਹੀਏ, ਫੇਰ ਫਾਇਦਾ ਗਾ। ਚਾਹੇ ਮੈਂ ਆ, ਮੈਂ ਕਿਹੜਾ ਅੱਡਾ ਬਾਈ ਦੋ ਇੱਥੋਂ ਇਹਨਾਂ ਚੋਂ, ਉਹਨਾਂ ਵਿੱਚ ਹੀ ਮੈਂ ਆਉਣਾ। ਦੇਖ ਆਹ ਜਾਂਦਾ ਭੂਰੀ ਬਾਣ ਨਹੀਂ, ਇਹ ਖੇਤ ਨੂੰ ਬਿਮਾਰੀ ਘੱਟ ਲੱਗੂ, ਨਾਲੇ ਇਹ ਫਸਲ ਨੂੰ ਜੀਰੀ ਨੂੰ ਘੱਟ ਬਿਮਾਰੀ ਪਊ। ਫ੍ਰੀ ਪਾਣੀ ਆ, ਮੋਟਰ ਛੱਡਣੀ ਤੀ, ਲਾਈਟ ਆਮ ਆ। ਪਰ ਨਹੀਂ, ਜਿਗਰਾ ਚਾਹੀਦਾ ਮੋਟਰ ਬੰਦ ਕਰਕੇ ਵਾਹਣ ਵਾਹੁਣ ਵਾਸਤੇ, ਤਵੀਆਂ ਪਾਉਣ ਵਾਸਤੇ ਜਿਗਰਾ ਚਾਹੀਦਾ। ਉਹ ਜਿਗਰਾ ਕਿਸੇ ਕਿਸੇ ਲਵੇ ਹੁੰਦਾ ਨਹੀਂ, ਜਿਗਰਾ ਜਿਗਰਾ ਹਰੇਕ ਚੱਕੀ ਫਿਰਦਾ ਲੜਨ ਵਾਸਤੇ, ਕਮੈਂਟ ਕਰਨ ਵਾਸਤੇ, ਹਰੇਕ ਦਾ ਜਿਗਰਾ। ਪਰ ਆਹ ਜਿਗਰੇ ਅਸਲੀ ਨੇ ਭਰਾ। ਮੈਂ ਬਹੁਤ ਮੈਂ ਬਾਈ ਕੋਲ ਖੜ ਕੇ ਗਿਆ, ਮੈਂ ਕਿਹਾ ਬਾਈ ਯਾਰ ਤੂੰ ਵਾਹ ਲੈਂਦਾ ਯਾਰ, ਮੈਂ ਕਿਹਾ ਰੌਣੀ ਕਰ ਲੈਂਦਾ। ਕਹਿੰਦਾ ਬਾਈ ਇਹ ਕੀ ਫਾਇਦਾ, ਕਹਿੰਦਾ ਯਾਰ ਕਿੰਨਾ ਕਿੰਨਾ, ਕਹਿੰਦਾ ਵਾਹਣ ਵਧੀਆ ਬਣਦਾ, ਉੱਲੀ ਰੋਗ ਤੋਂ ਵਧੀਆ ਹੁੰਦਾ, ਉੱਲੀ ਰੋਗ ਨਹੀਂ ਲੱਗਦਾ ਨਾ ਫਸਲ ਨੂੰ। ਤੇ ਸੋਚ ਬਹੁਤ ਵਧੀਆ ਬਾਈ ਦੀ ਯਾਰ। ਆਹ ਦੇਖ ਤਵੀਆਂ ਨਾਲ ਵਾਹ ਰਿਹਾ, ਦੇਖ ਤੇਲ ਜ਼ਰੂਰ ਵੱਧ ਮੱਚ ਰਿਹਾ, ਪਰ ਬਾਈ ਦਾ ਕਿਹੜਾ ਜੀ ਨਹੀਂ ਕਰਦਾ ਸੀ ਮਗਰ ਹਲ ਪਾ ਕੇ ਨਾ ਕੇਰਾਂ ਬਾਹ ਬਾਹ ਦਿੰਦਾ, ਪਰ ਨਹੀਂ, ਸਲੂਟ ਆ ਵੀਰ ਨੂੰ ਯਾਰ।
ਤੇ ਨਾਲੇ ਇਹਦੇ ਦੇਖਿਆ, ਇਹਦੇ ਇਹਨੇ ਅੱਗ ਉੱਗ ਲਾਈ ਆ, ਪਰ ਦਰਖਤ ਨੂੰ ਕੋਈ ਸੇਕ ਨਹੀਂ ਲੱਗਣ ਦਿੱਤਾ। ਇਹ ਹੁੰਦਾ ਕੁਦਰਤ ਨਾਲ ਪਿਆਰ। ਇਹਦੇ ਕਿਹੜਾ ਬਾਈ ਦਾ ਜੀ ਨਹੀਂ ਕਰਦਾ ਵੀ ਆਹ ਖੜੇ ਨੇ ਦਰਖਤ, ਸਾਰੇ ਹਰੇ ਭਰੇ ਖੜੇ ਨੇ ਬਾਈ, ਹਨਾ। ਇਹ ਹੁੰਦਾ ਜਿਗਰ। ਬਾਈ ਨੂੰ ਸਲੂਟ ਆ ਵੀਰੇ ਇਹ ਚੀਜ਼ ਨੂੰ। ਲਾਈਟ ਆਮ ਛੱਡ ਰੱਖੀ ਆ, ਰੌਣੀਆਂ ਦੋ ਦੋ ਵਾਰ ਵਿੱਚ ਇਹੋ ਜਿਹੇ ਦੋ ਦੋ ਵਾਰ ਕਰ ਰੱਖੀ ਆ। ਟਰੈਡ ਵੱਡੇ ਵੱਡੇ ਨੇਗੇ ਸੱਠ ਸੱਠ ਸੱਤਰ ਸੱਤਰ ਪਾਵਰਾਂ ਦੇ, ਪਰ ਰੌਣੀ ਕਰਕੇ ਵਾਹੁਣੇ ਨੇ ਯਾਰ, ਕੀ ਫਾਇਦਾ। ਫਿਰ ਤਾਂ ਪੱਚੀ ਗਿਆਰਾਂ ਐਸਰ ਸਕਾਲਟ ਲੈ ਲਓ ਬਾਈ, ਹਨਾ, ਉਹ ਠੀਕ ਆ, ਕਿਉਂਕਿ ਰੌਣੀ ਕਰਕੇ ਹੀ ਵਾਹੁਣਾ। ਸਵਾਦ ਤਾਂ ਫੇਰ ਆ ਜਦੋਂ ਆਪਾਂ ਐ ਸੁੱਕੇ ਵਾਹਣ ਵਾਹੀਏ, ਫੇਰ ਫਾਇਦਾ ਗਾ। ਚਾਹੇ ਮੈਂ ਆ, ਮੈਂ ਕਿਹੜਾ ਅੱਡਾ ਬਾਈ ਦੋ ਇੱਥੋਂ ਇਹਨਾਂ ਚੋਂ, ਉਹਨਾਂ ਵਿੱਚ ਹੀ ਮੈਂ ਆਉਣਾ। ਦੇਖ ਆਹ ਜਾਂਦਾ ਭੂਰੀ ਬਾਣ ਨਹੀਂ, ਇਹ ਖੇਤ ਨੂੰ ਬਿਮਾਰੀ ਘੱਟ ਲੱਗੂ, ਨਾਲੇ ਇਹ ਫਸਲ ਨੂੰ, ਜੀਰੀ ਨੂੰ ਘੱਟ ਬਿਮਾਰੀ ਪਊ।